ਬਾਪੂ ਜੀ, ਪਾਣੀ ਦਾ ਪੱਧਰ ਕਿਵੇਂ ਆ, ਵੱਧਦਾ ਪਿਆ ਜਾਂ ਕਿਵੇਂ ਹੈ ਜੀ?
ਪਾਣੀ ਤੇ ਵਾਧਾ ਹੀ ਪਿਆ ਜੀ।
ਤੇ ਫਸਲਾਂ ਫੁਸਲਾਂ ਕਿਵੇਂ ਆ ਇੱਧਰ?
ਫਸਲਾਂ ਤੇ ਕੁਛ ਨੀਵੀਆਂ ਥਾਵਾਂ ਵਾਲੀਆਂ ਮਾਰੀਆਂ, ਉੱਤੇ ਵਾਲੀ ਜਿਹੜੀ ਬੱਚੀਆਂ ਉਹ ਵੀ ਗੋਭ ਚ ਪਾਣੀ ਪੈ ਗਿਆ ਤੇ ਖਰਾਬ ਹੀ ਹੋਈਆਂ ਵਾ।
ਕਿਉਂਕਿ ਝੋਨੇ ਅੱਛਾ ਨਿਸਰ ਰਹੇ ਕਰਕੇ?
ਹਾਂਜੀ, ਨਿਸਰ ਰਹੇ ਕਰਕੇ।
ਤੇ ਨੁਕਸਾਨ ਤਾਂ ਫਿਰ ਕਹਿ ਸਕਦੇ ਸਾਰੇ ਝੋਨਿਆਂ ਦਾ ਹੋ ਗਿਆ ਜੀ।
ਨੁਕਸਾਨ ਤੇ ਸਾਰੇ, ਜੇ ਗੋਭ ਚ ਪਾਣੀ ਪੈ ਗਿਆ ਤਾਂ ਵੀ ਹੋ ਗਿਆ, ਜਿਹੜਾ ਨੀਵੇਂ ਥਾਂ ਤੇ ਮਰ ਹੀ ਗਿਆ।
ਹੂੰ ਹੂੰ ਤੇ ਅਸੀਂ ਗੱਲ ਕਰੀਏ ਕਿਵੇਂ ਫਿਰ ਮਾਲ ਡੰਗਰ ਦਾ ਪੱਠਾ ਦੱਥਿਆਂ ਦਾ ਕਿਵੇਂ ਹੁੰਦਾ ਹੈ?
ਮਾਲ ਡੰਗਰ ਦਾ ਪੱਠਿਆਂ ਦੇ ਥਾਂ ਤੇ ਔਖਾ ਹੀ ਹੈ।
ਅੱਛਾ ਜੀ।
ਇੱਥੇ ਇੱਕ ਆਈ ਸੀ ਸੰਸਥਾ, ਉਹਨਾਂ ਨੂੰ ਆਖਿਆ ਸੀ ਵੀ ਚਾਰੇ ਦਾ ਸਾਨੂੰ ਜ਼ਿਆਦਾ ਜ਼ਰੂਰੀ ਆ, ਦੂਜਾ ਬੰਦਾ ਤੇ ਚੱਲ ਜਾਂਦਾ ਵਕਤ ਤੇ ਮਾਲ ਦਾ ਔਖਾ।
ਹੂੰ ਮਾਲ ਡੰਗਰ ਦਾ ਔਖਾ ਹੋਇਆ।
ਹਾਂਜੀ, ਮਾਲ ਡੰਗਰ ਦਾ ਔਖਾ।
ਤੇ ਕੀ ਕੋਈ ਸਾਥ ਮਿਲ ਰਿਹਾ?
ਸਾਹ ਸੰਸਥਾ ਵਾਲੇ ਦੇ ਰਹੇ, ਸਰਕਾਰ ਨਹੀਂ ਕੋਈ ਦੇ ਰਹੀ।
ਅੱਛਾ ਜੀ। ਤੇ ਪਾਣੀ ਦਾ ਅਸੀਂ ਗੱਲ ਕਰੀਏ ਕੱਲ ਦਾ ਪਾਣੀ ਘਟ ਰਿਹਾ ਜਾਂ ਵੱਧ ਰਿਹਾ ਜੀ?
ਪਾਣੀ ਵਧ ਰਿਹਾ ਜੀ।
ਵੱਧ ਰਿਹਾ ਹੈਗਾ ਜੀ।
ਹਾਂਜੀ।
ਤੇ ਕੀ ਕੋਈ ਤੁਹਾਨੂੰ ਦੱਸਿਆ ਜਾ ਰਿਹਾ ਕਿ ਪਾਣੀ ਦਾ ਪੱਧਰ ਕੀ ਪਿੱਛੇ ਕੋਈ?
ਕੋਈ ਨਹੀਂ ਦੱਸਿਆ ਜਾ ਰਿਹਾ।
ਅੱਛਾ, ਕਿਹੜਾ ਪਿੰਡ ਕਿਹੜਾ ਆਪਣਾ ਜੀ?
ਧੀਰਾ ਘਰ ਆ।
ਕੀ ਨਾਮ ਕੀ ਜੀ?
ਬਲਵਿੰਦਰ ਸਿੰਘ।
ਚੇਅਰਮੈਨ ਸਾਹਿਬ, ਕੀ ਹਾਲਾਤ ਕੀ ਨੇ ਇੱਧਰ ਦੇ ਏਰੀਏ ਦੇ, ਕਿਵੇਂ ਪਾਣੀ ਦਾ ਪੱਧਰ ਕੀ ਹੈ ਜੀ?
ਜਿਹੜੇ ਪਾਣੀ ਦਾ ਪੱਧਰ ਆ ਜੀ, ਵੈਸੇ ਤਾਂ ਪਿਛਲੇ ਪੰਜ ਸੱਤ ਦਿਨਾਂ ਤੋਂ ਇਸ ਇਲਾਕੇ ਦੇ ਵਿੱਚ ਹੜ੍ਹ ਆਇਆ ਹੋਇਆ ਹੈ ਤੇ ਦੋ ਦਿਨ ਪਹਿਲਾਂ ਇੱਕ ਵਾਰ ਪਾਣੀ ਥੱਲੇ ਉਤਰ ਗਿਆ ਸੀ। ਬੀਤੇ ਕੱਲ੍ਹ ਤੋਂ ਪਾਣੀ ਫਿਰ ਉੱਪਰ ਚੜ੍ਹਦਾ ਆ ਰਿਹਾ ਹੈ, ਤਾਂ ਉਸੇ ਲੈਵਲ ਤੇ ਫਿਰ ਆ ਗਿਆ ਹੈ।
ਤੇ ਫਸਲਾਂ ਦੀ ਗੱਲ ਕਰੀਏ ਕਿ ਫਸਲਾਂ ਦਾ ਕੀ ਨੁਕਸਾਨ ਕੋਈ ਹੋ ਚੁੱਕਾ ਜਾਂ ਕਿਵੇਂ ਹੈ ਜੀ?
ਵੇਖੋ ਜੀ, ਜਿਹੜੀਆਂ ਤਾਂ ਫਸਲਾਂ ਬਿਲਕੁਲ ਤਿੰਨ ਚਾਰ ਦਿਨਾਂ ਤੋਂ ਡੁੱਬੀਆਂ ਨੇ, ਤੁਸੀਂ ਆ ਵੇਖ ਹੀ ਰਹੇ ਜੇ ਸਾਹਮਣੇ ਥੱਲੇ ਜਿਹੜੇ ਝੋਨਾ ਗੋਭ ਦੇ ਵਿੱਚ ਆ ਗਿਆ, ਉਹਦਾ ਨੁਕਸਾਨ ਹੋ ਜਾਏਗਾ। ਤਾਂ ਜਿਨ੍ਹਾਂ ਦੇ ਪੱਤੇ ਬਚੇ ਰਹੇ ਤੇ ਗੋਭ ਤੱਕ ਪਾਣੀ ਨਾ ਪਹੁੰਚਿਆ ਤਾਂ ਉਹ ਫਸਲਾਂ ਬਚ ਸਕਦੀਆਂ ਨੇ, ਪਰ ਫਿਰ ਵੀ ਉਹਨਾਂ ਦਾ ਵੀ ਪੰਜਾਹ ਪਰਸੈਂਟ ਤੋਂ ਜ਼ਿਆਦਾ ਨੁਕਸਾਨ ਹੋਣ ਦਾ ਖਦਸ਼ਾ ਹੈਗਾ।
ਤੇ ਚੇਅਰਮੈਨ ਸਾਹਿਬ, ਕੀ ਇਹਨਾਂ ਦੇ ਇਲਾਕੇ ਨਿਵਾਸੀਆਂ ਵਾਸਤੇ ਕੀ ਕੀਤਾ ਜਾ ਰਿਹਾ ਹੈ? ਗੱਲ ਕਰੀਏ ਪੰਜਾਬ ਸਰਕਾਰ ਵੱਲੋਂ।
ਦੇਖੋ ਜੀ, ਪੰਜਾਬ ਸਰਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਬੜੀ ਤਤਪਰ ਨੇ, ਨਜ਼ਰ ਰੱਖ ਰਹੇ ਨੇ ਸਾਰੇ ਹੀ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ, ਤੇ ਸਾਡੇ ਹਲਕਾ ਵਿਧਾਇਕ ਸਰਦਾਰ ਰਣਬੀਰ ਸਿੰਘ ਭੁੱਲਰ ਵੀ ਹਲਕਾ ਫਿਰੋਜ਼ਪੁਰ ਸ਼ਹਿਰ ਤੋਂ, ਮੈਂ ਵੀ ਉਹਨਾਂ ਦੇ ਨਾਲ ਬੀਤੇ ਚਾਰਾਂ ਪੰਜਾਂ ਦਿਨਾਂ ਤੋਂ ਸਾਰਾ ਜੋ ਬੰਡਾਲੇ ਤੋਂ ਲੈ ਕੇ ਕੁਤਬਦੀਨ ਵਾਲਾ ਤੇ ਧੀਰਾ ਘਾਰਾ, ਹੁਸੈਨੀ ਵਾਲੇ ਆਦਿ ਪਿੰਡਾਂ ਦਾ ਦੌਰਾ ਕਰਦੇ ਪਏ ਆ। ਤਾਂ ਅਸੀਂ ਪੰਜਾਬ ਸਰਕਾਰ ਵੱਲੋਂ ਜਿਹੜੀ ਸਹੂਲਤ ਮਿਲਦੀ ਆ, ਅੱਜ ਹੁਣ ਥੋੜ੍ਹੀ ਦੇਰ ਪਹਿਲਾਂ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਡੇ ਦੀਪ ਸ਼ਿਖਾ ਜੀ ਅਤੇ ਸਾਰੇ ਹੀ ਵਿਭਾਗ ਦੇ ਜਿੰਨੇ ਕਰਮਚਾਰੀ ਆ, ਜਿੰਨੇ ਅਫਸਰ ਨੇ, ਆ ਹੁਣੇ ਅੱਧਾ ਘੰਟਾ ਪਹਿਲਾਂ ਅਸੀਂ ਹਰਾ ਚਾਰਾ ਤੇ ਜਿਹੜਾ ਆਪਣਾ ਦੂਸਰਾ ਜਿਹੜਾ ਰਾਸ਼ਨ ਹੁੰਦਾ ਹੈ ਘਰਾਂ ਵਾਸਤੇ ਕਰਿਆਨੇ ਦਾ, ਉਹ ਵੰਡ ਕੇ ਹਟੇ ਆ, ਤੇ ਹੋਰ ਵੀ ਆ ਰਿਹਾ ਫੀਡ ਵਗੈਰਾ ਜਿਹੜੀ ਆ ਉਹ ਡਿਮਾਂਡ ਕੀਤੀ ਆ ਇਲਾਕੇ ਨੇ ਤੇ ਫੀਡ ਮੰਗਵਾ ਰਹੇ ਆ।
ਕੀ ਨਾਮ ਕੀ ਆਪਣਾ ਜੀ ਤੇ ਕੀ ਅਹੁਦਾ ਆਪਣਾ?
ਮੈਂ Balraj Singh Katora, chairman market committee ਅਤੇ ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਆਮ ਆਦਮੀ ਪਾਰਟੀ।